ਅਮਰੀਕਾ ਵੱਲੋਂ ਭਾਰਤ ਅਤੇ ਚੀਨ ਦੇ ਉੱਪਰ ਲਗਾਏ ਗਏ ਭਾਰੀ ਟੈਰਿਫਾਂ ਨੂੰ ਲੈ ਕੇ ਰੂਸ ਦਾ ਤਿੱਖਾ ਬਿਆਨ ਸਾਹਮਣੇ ਆਇਆ ਹੈ। ਰੂਸ ਦੇ ਵਿਦੇਸ਼ ਮੰਤਰੀ ਸਰਗੇਈ ਲਾਵਰੋਵ ਨੇ ਇਹ ਸਾਫ਼ ਕਿਹਾ ਹੈ ਕਿ ਇਹ ਦੋਵੇਂ ਪ੍ਰਾਚੀਨ ਸਭਿਅਤਾਵਾਂ ਭਾਰਤ ਅਤੇ ਚੀਨ ਅਮਰੀਕੀ ਧਮਕੀਆਂ ਦੇ ਅੱਗੇ ਕਦੇ ਵੀ ਨਹੀਂ ਝੁਕਣ ਵਾਲੀਆਂ। ਲਾਵਰੋਵ ਨੇ ਰੂਸ ਦੇ ਰਾਸ਼ਟਰੀ ਚੈਨਲ ਉੱਤੇ ਗੱਲ ਕਰਦਿਆਂ ਕਿਹਾ ਕਿ ਵਾਸ਼ਿੰਗਟਨ ਵੱਲੋਂ ਰੂਸੀ ਤੇਲ ਦੀ ਖਰੀਦ ਉੱਤੇ ਰੋਕ ਲਗਾਉਣ ਵਾਲੀ ਮੰਗ ਬਿਲਕੁਲ ਬੇਮਤਲਬ ਹੈ। ਉਹਨਾਂ ਦੇ ਅਨੁਸਾਰ ਇਹ ਪਾਬੰਦੀਆਂ ਦੇਸ਼ਾਂ ਨੂੰ ਨਵੇਂ ਬਾਜ਼ਾਰ ਲੱਭਣ, ਵਧੇਰੇ ਭੁਗਤਾਨ ਕਰਨ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨ ਦੇ ਲਈ ਮਜਬੂਰ ਕਰ ਰਹੀਆਂ ਨੇ। ਅਹਿਮ ਗੱਲ ਇਹ ਹੈ ਕਿ ਡੋਨਲਡ ਟਰੰਪ ਸਰਕਾਰ ਨੇ ਹਾਲ ਹੀ ਦੇ ਵਿੱਚ ਭਾਰਤੀ ਆਯਾਤ ਉੱਤੇ ਪਹਿਲਾਂ 25% ਅਤੇ ਫਿਰ ਰੂਸੀ ਤੇਲ ਖਰੀਦਣ ਦੇ ਮਾਮਲੇ ਉੱਤੇ 25% ਟੈਰਿਫ ਹੋਰ ਜੋੜ ਦਿੱਤਾ। ਇਸ ਨਾਲ ਕੁੱਲ ਟੈਰਿਫ 50% ਤੱਕ ਪਹੁੰਚ ਗਿਆ, ਜੋ 27 ਅਗਸਤ ਤੋਂ ਲਾਗੂ ਹੋ ਚੁੱਕਿਆ ਹੈ। ਲਾਵਰੋਵ ਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕਾ ਦਾ ਇਹ ਰਵੱਈਆ ਸਿਰਫ ਆਰਥਿਕ ਨੁਕਸਾਨ ਹੀ ਨਹੀਂ ਕਰਦਾ, ਸਗੋਂ ਰਾਜਨੀਤਿਕ ਵਿਰੋਧ ਨੂੰ ਵੀ ਜਨਮ ਦਿੰਦਾ ਹੈ। ਉਹਨਾਂ ਕਿਹਾ ਕਿ ਭਾਰਤ ਤੇ ਚੀਨ ਵਰਗੀਆਂ ਪ੍ਰਾਚੀਨ ਸਭਿਅਤਾਵਾਂ ਨਾਲ ਇਹ ਭਾਸ਼ਾ ਕਿ ਤੁਸੀਂ ਉਹ ਨਾ ਕਰੋ ਜੋ ਸਾਨੂੰ ਪਸੰਦ ਨਹੀਂ, ਕਦੇ ਵੀ ਨਹੀਂ ਚੱਲੇਗੀ। ਤਾਂ ਹੁਣ ਸਵਾਲ ਇਹ ਹੈ ਕਿ 50% ਟੈਰਿਫ ਦੇ ਬਾਅਦ ਭਾਰਤ ਅਮਰੀਕਾ ਵਪਾਰਕ ਰਿਸ਼ਤਿਆਂ ਦੀ ਦਿਸ਼ਾ ਕਿੱਥੇ ਜਾਵੇਗੀ? ਕੀ ਇਹ ਦਬਾਅ ਕਾਰਗਰ ਹੋਵੇਗਾ ਜਾਂ ਫਿਰ ਟਰੰਪ ਪ੍ਰਸ਼ਾਸਨ ਲਈ ਵਾਪਸੀ ਦਾ ਰਸਤਾ ਹੀ ਵਾਪਸ ਖੁੱਲੇਗਾ? ਅਮਰੀਕਾ ਵੱਲੋਂ ਭਾਰਤ ਅਤੇ ਚੀਨ ਦੇ ਉੱਪਰ ਲਗਾਏ ਗਏ ਭਾਰੀ ਟੈਰਿਫਾਂ ਨੂੰ ਲੈ ਕੇ ਰੂਸ ਦਾ ਤਿੱਖਾ ਬਿਆਨ ਸਾਹਮਣੇ ਆਇਆ ਹੈ। ਰੂਸ ਦੇ ਵਿਦੇਸ਼ ਮੰਤਰੀ ਸਰਗੇਈ ਲਾਵਰੋਵ ਨੇ ਇਹ ਸਾਫ਼ ਕਿਹਾ ਹੈ ਕਿ ਇਹ ਦੋਵੇਂ ਪ੍ਰਾਚੀਨ ਸਭਿਅਤਾਵਾਂ ਭਾਰਤ ਅਤੇ ਚੀਨ ਅਮਰੀਕੀ ਧਮਕੀਆਂ ਦੇ ਅੱਗੇ ਕਦੇ ਵੀ ਨਹੀਂ ਝੁਕਣ ਵਾਲੀਆਂ। ਲਾਵਰੋਵ ਨੇ ਰੂਸ ਦੇ ਰਾਸ਼ਟਰੀ ਚੈਨਲ ਉੱਤੇ ਗੱਲ ਕਰਦਿਆਂ ਕਿਹਾ ਕਿ ਵਾਸ਼ਿੰਗਟਨ ਵੱਲੋਂ ਰੂਸੀ ਤੇਲ ਦੀ ਖਰੀਦ ਉੱਤੇ ਰੋਕ ਲਗਾਉਣ ਵਾਲੀ ਮੰਗ ਬਿਲਕੁਲ ਬੇਮਤਲਬ ਹੈ। ਉਹਨਾਂ ਦੇ ਅਨੁਸਾਰ ਇਹ ਪਾਬੰਦੀਆਂ ਦੇਸ਼ਾਂ ਨੂੰ ਨਵੇਂ ਬਾਜ਼ਾਰ ਲੱਭਣ, ਵਧੇਰੇ ਭੁਗਤਾਨ ਕਰਨ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨ ਦੇ ਲਈ ਮਜਬੂਰ ਕਰ ਰਹੀਆਂ ਨੇ। ਅਹਿਮ ਗੱਲ ਇਹ ਹੈ ਕਿ ਡੋਨਲਡ ਟਰੰਪ ਸਰਕਾਰ ਨੇ ਹਾਲ ਹੀ ਦੇ ਵਿੱਚ ਭਾਰਤੀ ਆਯਾਤ ਉੱਤੇ ਪਹਿਲਾਂ 25% ਅਤੇ ਫਿਰ ਰੂਸੀ ਤੇਲ ਖਰੀਦਣ ਦੇ ਮਾਮਲੇ ਉੱਤੇ 25% ਟੈਰਿਫ ਹੋਰ ਜੋੜ ਦਿੱਤਾ। ਇਸ ਨਾਲ ਕੁੱਲ ਟੈਰਿਫ 50% ਤੱਕ ਪਹੁੰਚ ਗਿਆ, ਜੋ 27 ਅਗਸਤ ਤੋਂ ਲਾਗੂ ਹੋ ਚੁੱਕਿਆ ਹੈ। ਲਾਵਰੋਵ ਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕਾ ਦਾ ਇਹ ਰਵੱਈਆ ਸਿਰਫ ਆਰਥਿਕ ਨੁਕਸਾਨ ਹੀ ਨਹੀਂ ਕਰਦਾ, ਸਗੋਂ ਰਾਜਨੀਤਿਕ ਵਿਰੋਧ ਨੂੰ ਵੀ ਜਨਮ ਦਿੰਦਾ ਹੈ। ਉਹਨਾਂ ਕਿਹਾ ਕਿ ਭਾਰਤ ਤੇ ਚੀਨ ਵਰਗੀਆਂ ਪ੍ਰਾਚੀਨ ਸਭਿਅਤਾਵਾਂ ਨਾਲ ਇਹ ਭਾਸ਼ਾ ਕਿ ਤੁਸੀਂ ਉਹ ਨਾ ਕਰੋ ਜੋ ਸਾਨੂੰ ਪਸੰਦ ਨਹੀਂ, ਕਦੇ ਵੀ ਨਹੀਂ ਚੱਲੇਗੀ। ਤਾਂ ਹੁਣ ਸਵਾਲ ਇਹ ਹੈ ਕਿ 50% ਟੈਰਿਫ ਦੇ ਬਾਅਦ ਭਾਰਤ ਅਮਰੀਕਾ ਵਪਾਰਕ ਰਿਸ਼ਤਿਆਂ ਦੀ ਦਿਸ਼ਾ ਕਿੱਥੇ ਜਾਵੇਗੀ? ਕੀ ਇਹ ਦਬਾਅ ਕਾਰਗਰ ਹੋਵੇਗਾ ਜਾਂ ਫਿਰ ਟਰੰਪ ਪ੍ਰਸ਼ਾਸਨ ਲਈ ਵਾਪਸੀ ਦਾ ਰਸਤਾ ਹੀ ਵਾਪਸ ਖੁੱਲੇਗਾ?